ਓਕੇ ਜੀ।
ਸਰ, ਕਿਆ ਨਾਮ ਜੀ?
ਜੈਮਲ ਸਿੰਘ ਜੀ।
ਹਾਂ, ਜੈਮਲ ਸਿੰਘ, ਦੱਸਿਓ ਇਹ ਕਿਆ ਮਾਮਲਾ ਸੀਗਾ, ਕਿਹੜੀ ਕੰਪਨੀ ਸੀਗੀ ਤੇ ਤੁਸੀਂ ਕੰਪਲੇਂਟ ਵੀ ਕੀਤੀ ਹੈ ਥਾਣੇ ਦੇ ਵਿੱਚ ਤੇ ਪੁਲਿਸ ਵੱਲੋਂ ਕਿਆ ਕਾਰਵਾਈ ਹੋਈ ਹੈ?
ਜੀ।
ਪਹਿਲਾਂ ਡਿਟੇਲ ਦੱਸ ਦਿਓ ਕਿਆ ਮਾਮਲਾ ਸੀ।
ਠੀਕ ਹੈ ਜੀ ਸਰ, ਇਹ 2014 ਦੀ ਗੱਲ ਹੈ।
ਹਾਂਜੀ।
ਜਦੋਂ ਮਤਲਬ ਕੰਪਨੀ ਬਾਰੇ ਸਾਨੂੰ ਪਤਾ ਲੱਗਿਆ। ਇਸ ਕੰਪਨੀ ਦੇ ਵਿੱਚ ਸਟਾਰਟਿੰਗ ਦੇ ਵਿੱਚ ਡਾਕਟਰ ਕੇਵਲ ਕ੍ਰਿਸ਼ਨ ਕਾਲੀਆ ਤੇ ਅਨੁਜ ਸ਼ਰਮਾ ਤੇ ਰਾਜਨ ਕਾਲੀਆ, ਇਹ ਸਾਨੂੰ ਮਿਲੇ। ਇਹਨਾਂ ਨੇ ਸਾਨੂੰ ਕੰਪਨੀ ਬਾਰੇ ਆਪਣਾ ਜੋ ਹੈ ਦੱਸਿਆ ਕਿ ਇਸ ਕੰਪਨੀ ਵਿੱਚ ਅੱਜ ਅਗਰ ਤੁਸੀਂ ਕੰਮ ਕਰਦੇ ਹੈ ਤਾਂ ਤੁਹਾਨੂੰ ਮਤਲਬ ਕਮਿਸ਼ਨ ਦੇ ਤੌਰ ਤੇ ਵੀ ਪੈਸੇ ਮਿਲ ਸਕਦੇ ਹੈ ਤੇ ਪਲੱਸ ਜਿਹੜਾ ਬੈਨੀਫਿਟ ਹੈਗਾ ਹੈ, ਲੋਕਾਂ ਨੂੰ ਬੈਂਕ ਨਾਲੋਂ ਜ਼ਿਆਦਾ ਵਿਆਜ ਦਿੱਤਾ ਜਾਏਗਾ। ਜਿਵੇਂ ਕਿ ਜਿੱਦਾਂ ਕਿ 8 8.5 ਸਾਲ ਦੇ ਵਿੱਚ ਬੈਂਕ ਦੇ ਵਿੱਚ ਪੈਸੇ ਡਬਲ ਹੁੰਦੇ ਥੇ, ਬਟ ਇਹ 6 ਸਾਲ 3 ਮਹੀਨੇ ਦੇ ਵਿੱਚ ਡਬਲ ਕਰਦੇ ਥੇ। ਤੇ ਇਹਨਾਂ ਨੇ ਸਾਨੂੰ ਕੰਪਨੀ ਦੇ ਡਾਕੂਮੈਂਟ ਵਗੈਰਾ ਜਿਹੜੇ ਹੈ, ਲੀਗਲਟੀ ਦੇ ਜਿਹੜੇ ਹੈ ਦਿਖਾਏ ਕਿ ਸਾਡੀ ਕੰਪਨੀ ਕਾਫੀ ਸਾਲਾਂ ਤੋਂ ਚੱਲਦੀ ਪਈ ਹੈ, ਇਹਦੇ ਵਿੱਚ ਤੁਸੀਂ ਕੰਮ ਕਰੋ। ਤੇ ਇਹੀ ਸੋਚ ਕੇ ਅਸੀਂ ਕੰਮ ਕਰਿਆ ਜੀ ਤੇ ਆਪਣੇ ਵੀ ਅਸੀਂ ਪੈਸੇ ਲਗਾਏ ਤੇ ਅਸੀਂ ਲੋਕਾਂ ਦੇ ਵੀ ਪੈਸੇ ਲਗਵਾਏ, ਜਿਹੜਾ ਕਿ 6 ਸਾਲ ਦੇ ਵਾਸਤੇ ਜਿਹੜੀਆਂ ਪਾਲਿਸੀਆਂ ਸੀਗੀਆਂ, ਉਹਦਾ ਟੋਟਲ ਅਮਾਉਂਟ ਜਿਹੜੀ ਹੈ ਉਹ 2,70,78,412 ਰੁਪਏ ਅਸੀਂ ਇਹਨਾਂ ਦੇ ਕੰਪਨੀ ਦੇ ਅਕਾਊਂਟ ਦੇ ਵਿੱਚ ਜਮ੍ਹਾਂ ਕਰਵਾਏ ਹੈ।
ਤੁਸੀਂ ਸਾਰਿਆਂ ਨੇ?
ਹਾਂਜੀ, ਅਸੀਂ ਸਾਰਿਆਂ ਨੇ।
ਤਕਰੀਬਨ ਕਿੰਨੇ ਬੰਦੇ ਸੀਗੇ ਜਿਹਨਾਂ ਨੇ ਜਮ੍ਹਾਂ ਕਰਾਈ?
ਸਰ, ਵੈਸੇ ਤਾਂ ਲਗਭਗ ਜਿਹੜੇ ਹੈ ਮਤਲਬ 10-15 ਬੰਦੇ ਤਾਂ ਅਸੀਂ ਸੀਗੇ ਜਿਹੜੇ ਲੋਕਲ ਸੀਗੇ, ਬਾਕੀ ਬਾਹਰ ਦੇ ਵੀ ਸੀਗੇ, ਉਹਨਾਂ ਦੀ ਹਾਲੇ ਕੋਈ ਆਪਾਂ ਪੱਕੀ ਡਿਟੇਲ ਨਹੀਂ ਸਾਡੇ ਕੋਲ ਹੈਗੀ ਹੈ।
ਲਗਭਗ ਲਗਭਗ
ਜਿਹੜਾ ਆਪਾਂ ਨੰਗਲ ਦੀ ਗੱਲ ਕਰੀਏ ਤਾਂ ਇੰਨੀ ਅਮਾਉਂਟ ਅਸੀਂ ਇਹਨਾਂ ਦੇ ਅਕਾਊਂਟ ਦੇ ਵਿੱਚ ਜਮ੍ਹਾਂ ਕਰਵਾਈ, ਜਿਹਦਾ ਕਿ ਸਾਡੇ ਕੋਲ ਪ੍ਰੂਫ ਵੀ ਹੈਗਾ ਹੈ। ਤੇ ਜਦੋਂ ਸਾਨੂੰ ਪੈਸੇ ਸਾਡੇ ਪੂਰੇ ਹੋਏ, ਨਹੀਂ ਮਿਲੇ, ਤੇ ਅਸੀਂ ਇਹਨਾਂ ਨੂੰ ਕਈ ਵਾਰੀ ਕਿਹਾ, ਇਹਨਾਂ ਨੇ ਫਿਰ ਟਾਲ ਮਟੋਲ ਕਰਨੀ ਸ਼ੁਰੂ ਕਰਤੀ ਜੀ, ਕਰੋਨਾ ਆ ਗਿਆ ਜੀ, ਇਹ ਹੋ ਗਿਆ, ਉਹ ਹੋ ਗਿਆ, ਵੀ ਅਸੀਂ ਕੋਈ ਨਹੀਂ ਕਰ ਦਾਂਗੇ। 2 ਸਾਲ ਅਸੀਂ ਵੇਟ ਕੀਤੀ ਜੀ ਫਿਰ ਵੀ, ਬਟ ਇਹਨਾਂ ਨੇ ਕੋਈ ਸਾਨੂੰ ਸੁਰ ਸੁਰਾਗ ਦਿੱਤਾ ਨਹੀਂ। ਇਹਨਾਂ ਨੇ ਆਪਣੇ ਦਫ਼ਤਰ ਬੰਦ ਕਰਨੇ ਸ਼ੁਰੂ ਕਰ ਦਿੱਤੇ ਤੇ ਫਿਰ ਅਸੀਂ ਹਾਰ ਕੇ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਜੀ ਤੇ ਜੋ ਬੰਦੇ ਸੀਗੇ ਉਹਨਾਂ ਦੇ ਅਸੀਂ ਨਾਮ ਸਾਰਾ ਕੁਝ ਦੱਸ ਕੇ ਇਹ ਅਸੀਂ ਰਿਪੋਰਟ ਕਰਾਈ ਜੀ ਤੇ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਸਹਿਯੋਗ ਮਿਲਿਆ ਕਿ ਇਹਨਾਂ ਨੇ ਇਸ ਬੰਦੇ ਨੂੰ ਇੱਥੇ ਲਿਆਂਦਾ ਹੈ ਜੀ।
ਜੀ। ਜਿਹੜਾ ਬੰਦਾ ਫੜਿਆ, ਇਹ ਕੰਪਨੀ ਦਾ ਕਿਆ ਸੀਗਾ, ਮੇਨ ਬੰਦਾ ਹੈ ਕਿਆ ਹੈ?
ਹਾਂਜੀ, ਇਹ ਕੰਪਨੀ ਦਾ ਮੇਨ ਬੰਦਾ ਸੀਗਾ ਜੀ, ਇਹ ਚੇਅਰਮੈਨ ਡਾਇਰੈਕਟਰ ਸੀਗਾ ਕੰਪਨੀ ਦਾ।
ਹਾਂਜੀ।
ਠੀਕ ਹੈ, ਵੀ ਹੁਣ ਤੁਹਾਡੀ ਕਿਆ ਆਸ ਬਣਦੀ ਹੈ ਵੀ?
ਅਸੀਂ ਚਾਹੁੰਦੇ ਹਾਂ ਕਿ ਸਰਕਾਰ ਜੇ ਲਾਇਸੈਂਸ ਦਿੰਦੀ ਹੈ ਹੁਣ ਕੰਪਨੀਆਂ ਨੂੰ ਕੰਮ ਕਰਨ ਵਾਸਤੇ, ਤਾਂ ਉਹਨਾਂ ਤੇ ਪ੍ਰੋਪਰ ਮਤਲਬ ਚੈਕਿੰਗ ਵੀ ਕਰਨੀ ਚਾਹੀਦੀ ਹੈ। ਸਾਡੇ ਵਰਗੇ ਭੋਲੇ ਭਾਲੇ ਲੋਕ ਤਾਂ ਹੋਰ ਜ਼ਿਆਦਾ ਕੁਝ ਜਾਣਦੇ ਵੀ ਨਹੀਂ ਹੈਗੇ ਆ। ਜਿੰਨਾ ਕਿ ਸਾਨੂੰ ਪਤਾ ਸੀਗਾ, ਉਹਦੇ ਹਿਸਾਬ ਨਾਲ ਅਸੀਂ ਦੇਖਿਆ, ਅਸੀਂ ਤਾਂ ਲੀਗਲਟੀ ਦੇਖੀ, ਆਰਬੀਆਈ ਦੇ ਲਾਇਸੈਂਸ ਦਿਖਾਏ ਇਹਨਾਂ ਨੇ ਸਾਨੂੰ, ਅਸੀਂ ਕੰਮ ਕਰ ਲਿਆ ਜੀ। ਇਹਨਾਂ ਨੇ ਸਾਨੂੰ ਕਿਹਾ ਕਿ ਸਾਡੀ ਕੰਪਨੀ ਬੈਂਕਿੰਗ ਦੇ ਵਿੱਚ ਆ ਰਹੀ ਹੈ, ਅਸੀਂ ਤੁਹਾਨੂੰ ਜੌਬ ਤੇ ਵੀ ਰੱਖ ਲਾਂਗੇ। ਇਹ ਲਾਲਚ ਦੇ ਵਿੱਚ ਅਸੀਂ ਵੀ ਆ ਗਏ ਜੀ, ਬੇਰੁਜ਼ਗਾਰ ਸੀਗੇ ਤੇ ਸਾਡੇ ਨਾਲ ਫਰਾਡ ਹੋਇਆ ਜੀ। ਹੁਣ ਸਾਡੇ ਪੈਸੇ, ਅਸੀਂ ਚਾਹੁੰਦੇ ਕਿ ਸਰਕਾਰ ਵੀ ਸਾਡੀ ਇਹਦੇ ਵਿੱਚ ਕੁਝ ਪੈਸੇ ਦਿਲਵਾਉਣ ਦੀ ਮਦਦ ਕਰੇ ਜੀ। ਅਸੀਂ ਸਾਰੇ ਜਿਹੜੇ ਹੈ ਮਤਲਬ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਕਿ ਸਾਡੇ ਇਹ ਪੈਸੇ ਦਿਲਵਾਏ ਜਾਣ।
ਇਹੀ ਤੁਸੀਂ ਅੱਗੇ ਲੋਕਾਂ ਨੂੰ ਕਿਆ ਅਪੀਲ ਕਰੋਗੇ ਵੀ ਜਿਹੜੇ ਇਹ ਇੱਦਾਂ ਦਾ ਜਿਹੜਾ ਫਰੋਡਬਾਜ਼ੀ ਚੱਲ ਰਹੀ ਹੈ?
ਅਸੀਂ ਚਾਹੁੰਦੇ ਹਾਂ ਜੀ ਕਿ ਆਉਣ ਵਾਲਾ ਜਿਹੜਾ ਟਾਈਮ ਹੈਗਾ, ਹੁਣ ਅੱਜ ਦਾ ਜਿਹੜਾ ਹੈਗਾ ਦੌਰ, ਉਹਦੇ ਵਿੱਚ ਪ੍ਰਾਈਵੇਟ ਜਿਹੜੇ ਇਸ ਤਰ੍ਹਾਂ ਦੀਆਂ ਕੰਪਨੀਆਂ ਆਉਂਦੀਆਂ ਹੈ, ਮਤਲਬ ਉਹਨਾਂ ਵਿੱਚ ਕੋਈ ਵੀ ਪੈਸਾ ਨਾ ਲਗਾਵੇ, ਸਰਕਾਰੀ ਬੈਂਕਾਂ ਦੇ ਵਿੱਚ, ਪੋਸਟ ਆਫਿਸ ਦੇ ਵਿੱਚ ਹੀ ਪੈਸਾ ਲਗਾਉਣ, ਜਿਹੜਾ ਕਿ ਸਾਡਾ ਸੇਫ ਰਹਿੰਦਾ ਹੈ।
ਠੀਕ। ਬਸ ਬਸ ਬਸ।
ਇਹ ਨਾ ਇੱਕ ਮੁਕੱਦਮਾ ਦਰਜ ਹੋਇਆ ਸਾਡੇ ਬਾਅਦ ਇਨਕੁਆਰੀ। ਇਹਨੇ ਮਲੂਕ ਸਿੰਘ ਉੱਪਲ ਵਗੈਰਾ ਨੇ ਕੰਪਨੀ ਬਣਾਈ ਸੀ ਇੱਥੇ ਜੀ, Sarvottam I tech infra development private limited company ਬਣਾਈ ਸੀਗੀ। ਉਹਦੇ ਵਿੱਚ ਲੋਕਾਂ ਤੋਂ ਐਫ ਡੀਆਂ ਅਤੇ ਦੂਜੀਆਂ ਆਰ ਡੀਆਂ ਖੁਲ੍ਹਾਈਆਂ ਸੀਗੀਆਂ ਵੀ ਤੁਹਾਨੂੰ ਐਫ ਡੀਆਂ ਦੁੱਗਣੀਆਂ ਕਰਨੀਆਂ, ਆਰ ਡੀਆਂ 'ਤੇ ਫਿਰ ਤੁਹਾਨੂੰ ਪਲਾਟ ਦੇਣਗੇ। ਅਤੇ ਫਿਰ ਉਹ ਮੁਕੱਦਮਾ ਦਰਜ ਹੋਇਆ। ਇਹਨੂੰ ਬੰਦੇ ਨੂੰ ਲੈ ਕੇ ਆਏ ਜੀ ਅਸੀਂ ਕਰਨਾਲ ਤੋਂ, ਪ੍ਰੈਸ਼ਰ ਮੈਟਰ ਰਾਹੀਂ ਪੇਸ਼ ਹੋਇਆ। ਪੁਲਿਸ ਰਿਮਾਂਡ 2 ਦਿਨ ਦਾ ਲਿਆ ਹੈ। ਡੂੰਘਾਈ ਨਾਲ ਪੜਤਾਲ ਕਰਕੇ ਜੋ ਵੀ ਹੋਊਗਾ, ਅਗਲੀ ਤਫਤੀਸ਼ ਚੱਲ ਰਹੀ ਹੈ।
ਠੀਕ ਹੈ ਜੀ।
ਅੱਗੇ ਜੋ ਵੀ ਆਊਗਾ ਮੈਟਰ, ਉਸ ਹਿਸਾਬ ਨਾਲ ਫਿਰ ਅਗਲੀ ਕਾਰਵਾਈ ਕੀਤੀ ਜਾਊ।
ਸਰ, ਇਹਨਾਂ ਵੱਲੋਂ ਕਿੰਨੀ?
ਅਤੇ ਨੰਗਲ 'ਚ ਸਾਡੇ ਜਿਹੜੇ ਟਿਪ ਮੁਤਾਬਕ ਹੈਗੀ 2,70,78,412 ਰੁਪਏ ਦੀ ਇੱਥੇ ਠੱਗੀ ਹੋਈ ਹੈ।
ਅੱਛਾ ਜੀ।
ਬਾਕੀ ਉਹਦੀ ਰਿਕਾਰਡ ਲਵਾਂਗੇ ਫਿਰ ਬਾਅਦ 'ਚ ਜਿੰਨਾ ਵੀ ਹੋਊ।
ਸਰ, ਇਹਨਾਂ ਦੀਆਂ INDIA
ਇਹਦੇ ਇਸ ਹਿਸਾਬ ਨਾਲ ਤਾਂ ਹਰਿਆਣੇ 'ਚ ਵੀ ਹੈਗੀਆਂ, Punjab 'ਚ ਵੀ ਕਈ ਜਗ੍ਹਾ ਇਹਨੇ ਦਫ਼ਤਰ ਖੋਲ੍ਹੇ ਵੇ ਆ। ਕੰਪਨੀ ਤਾਂ ਇਹਨੀ ਇੱਕ ਦੋ ਕੋਈ ਇਹੋ ਜਿਹੀ ਹੈਗੀ, ਦਫ਼ਤਰ ਖੋਲ੍ਹੇ ਵੀ ਨਹੀਂ ਹਰਿਆਣੇ ਏਰੀਏ 'ਚ ਵੀ, ਉੱਧਰ ਹੀ ਪਰਚੇ ਦਰਜ ਹੋਏ ਆ। ਗੁਰਦਾਸਪੁਰ ਜਾਂ ਅੰਮ੍ਰਿਤਸਰ ਵਗੈਰਾ ਦੀ ਸਾਰੀ ਕੰਪਨੀ ਨੇ ਖੋਲ੍ਹੀ ਹੋਈ, ਦਫ਼ਤਰ ਖੋਲ੍ਹੇ ਹੋਏ ਇਸ ਕੰਪਨੀ ਨੇ।
ਨੰਗਲ ਵਿੱਚ ਕਿੰਨੇ ਬੰਦਿਆਂ ਵੱਲੋਂ ਇਹਨਾਂ ਦੇ ਖਿਲਾਫ ਕੰਪਲੇਂਟ ਦਿੱਤੀ ਗਈ ਹੈ ਸਰ?
ਕਈ ਬੰਦੇ ਵਿੱਚ ਹੁਣ ਇਹਨਾਂ ਦੇ ਏਜੰਟ ਸੀਗੇ, ਉਹ ਨਹੀਂ ਦਿੱਤੀ ਇੱਕ ਮਿੰਟ, ਬਾਕੀ ਦੇਖਦੇ ਹਾਂ ਅਤੇ ਇਹੋ ਜਿਹਾ ਬੰਦਿਆਂ ਨੂੰ ਇਕੱਠੇ ਕਰਕੇ ਪੁੱਛਤਾਛ ਕਰਾਂਗੇ।
ਅੱਛਾ ਜੀ। ਸਰ, ਇੱਕ ਹੋਰ ਦੱਸਿਓ, ਇਹਨਾਂ ਪਰ ਧਾਰਾ ਕਿਹੜੀ ਕਿਹੜੀ ਲਗਾਈ ਗਈ ਹੈ?
ਇਹਦੇ ਵਿੱਚ ਲਗਾਈ ਹੈ ਸਰ 420, 406, 120 ਵੀ IPC ਲੱਗੀ ਹੈ ਧਾਰਾ।
ਤੇ ਜਿਹੜਾ ਦਫ਼ਤਰ ਹੈ ਇਹਨਾਂ ਦਾ ਜੀ ਉਹ?
ਮਹਾਂਵੀਰ ਮਾਰਕੀਟ ਸੀਗਾ ਜੀ, ਹੁਣ ਤਾਂ ਬੰਦ ਹੋ ਗਿਆ ਕਾਫੀ ਟਾਈਮ ਤੋਂ।
ਠੀਕ ਹੈ ਜੀ।
ਹੂੰ।
ਆਹੋ।